ਪੈਨਸ਼ਨਰਾਂ ਵੱਲੋਂ ਅੱਜ ਆਪਣੀਆਂ ਮੰਗਾਂ ਨੂੰ ਲੈ ਕੇ ਰੋਸ ਮਾਰਚ ਕੀਤਾ ਗਿਆ ਅਤੇ ਡਿਪਟੀ ਕਮਿਸ਼ਨਰ ਨੂੰ ਮੰਗ ਪੱਤਰ ਵੀ ਦਿੱਤਾ ਗਿਆ। ਜਾਣਕਾਰੀ ਦਿੰਦੇ ਹੋਏ ਆਗੂਆਂ ਨੇ ਦੱਸਿਆ ਕਿ ਅਸੀਂ ਢਾਈ ਸਾਲ ਤੋਂ ਸਰਕਾਰ ਖਿਲਾਫ ਪ੍ਰਦਰਸ਼ਨ ਕਰ ਰਹੇ ਹਾਂ, ਜੋ ਕਿ ਸਰਕਾਰ ਨੇ ਆਪਣੇ ਸੀਨੀਅਰ ਅਧਿਕਾਰੀਆਂ ਨੂੰ ਭੱਤੇ ਦੇ ਦਿੱਤੇ ਹਨ, ਪਰ ਸਾਨੂੰ ਉਹ ਭੱਤੇ ਨਹੀਂ ਦਿੱਤੇ ਗਏ। ਮੁੱਖ ਮੰਤਰੀ ਵਾਰ-ਵਾਰ ਮੀਟਿੰਗਾਂ ਦਾ ਸਮਾਂ ਦੇ ਕੇ ਭੱਜ ਰਹੇ ਹਨ। ਉਹਨਾਂ ਕਿਹਾ ਕਿ ਸਾਨੂੰ ਇਸ ਤੋਂ ਪਹਿਲਾਂ ਸੱਤ ਅੱਠ ਵਾਰ ਮੀਟਿੰਗਾਂ ਦਾ ਸਮਾਂ ਦੇ ਕੇ ਰੱਦ ਕੀਤਾ ਗਿਆ ਹੈ। ਉਹਨਾਂ ਕਿਹਾ ਕਿ ਸੱਤਾ ਵਿੱਚ ਆਉਣ ਤੋਂ ਪਹਿਲਾਂ ਇਹ ਸਾਡੇ ਨਾਲ ਧਰਨਿਆਂ ਵਿੱਚ ਬੈਠ ਕੇ ਮੰਨਿਆ ਕਰਦੇ ਸਨ ਕਿ ਤੁਹਾਡੀਆਂ ਮੰਗਾਂ ਜਾਇਜ਼ ਹਨ ਅਤੇ ਸਾਡੀ ਸਰਕਾਰ ਆਉਣ 'ਤੇ ਇਹਨਾਂ ਨੂੰ ਮੰਨ ਕੇ ਲਾਗੂ ਕੀਤਾ ਜਾਵੇਗਾ।
ਹਾਂਜੀ ਸਰ, ਕੀ ਨਾਮ ਹੈ ਜੀ, ਕਿਹੜੀ ਜਥੇਬੰਦੀ?
ਮੈਂ ਗੁਰਮੇਲ ਸਿੰਘ ਹਾਂ, ਥਰਮਲ ਪੈਨਸ਼ਨ ਐਸੋਸੀਏਸ਼ਨ ਬਠਿੰਡਾ ਦੇ ਜਿਹੜਾ ਸਰਕਲ ਹੈ ਉਹਦੇ ਸੈਕਟਰੀ ਹਾਂ ਤੇ ਕਨਵੀਨਰ ਦੇ ਤੌਰ ਤੇ ਅੱਜ ਮੈਂ ਆਇਆ ਕਿਉਂਕਿ ਸਾਡੇ ਕਨਵੀਨਰ ਅੱਜ ਆ ਨਹੀਂ ਸਕੇ।
ਅੱਜ ਦਾ ਕੀ ਪ੍ਰੋਗਰਾਮ ਕੀ ਹੈ?
ਪ੍ਰੋਗਰਾਮ ਅੱਜ ਇਹ ਹੈ ਵੀ ਅਸੀਂ ਜੋ ਪੰਜਾਬ ਸਰਕਾਰ ਦੇ ਅਗੇਂਸਟ ਪਿਛਲੇ ਢਾਈ ਸਾਲ ਤੋਂ ਲੱਗੇ ਹੋਏ ਆ, ਸਾਡੀਆਂ ਜੈਨੂਅਨ ਜੋ ਮੰਗਾਂ ਜੋ ਪਹਿਲਾਂ ਦੇ ਚੁੱਕਿਆ ਆਪਦੇ ਸੀਨੀਅਰ ਮੁਲਾਜ਼ਮਾਂ ਨੂੰ, ਪਰ ਸਾਨੂੰ ਨਹੀਂ ਦਿੱਤਾ। ਜਿਹੜੇ ਹੇਠਲਾ ਕੈਡਰ ਹੈ, ਜਿਹੜੇ ਉੱਤੇ ਸੈਕਟਰੀ ਲੈਵਲ ਦੇ ਆਈਪੀਐਸ, ਆਈਏਐਸ ਅਧਿਕਾਰੀ, ਉਹਨਾਂ ਨੂੰ ਸਾਥ ਦੇ ਚੁੱਕੇ ਆ। ਅਸੀਂ ਕਹਿਣਾ ਵੀ ਸਾਡਾ ਵੀ ਉਹ ਰਾਈਟ ਹੈ, ਇਸ ਕਰਕੇ ਸਾਨੂੰ ਵੀ ਦੇਣਾ ਚਾਹੀਦਾ। ਪਰ ਮੁੱਖ ਮੰਤਰੀ ਸਾਹਿਬ ਵਾਰ-ਵਾਰ ਮੀਟਿੰਗਾਂ ਦੇ ਕੇ ਤੇ ਮੀਟਿੰਗ ਕਰਦੇ ਨਹੀਂ, ਪੋਸਟਪੋਨ ਕਰਦੇ। ਅੱਠ ਨੌਂ ਵਾਰ ਮੀਟਿੰਗਾਂ ਪੋਸਟਪੋਨ ਕਰਤੀਆਂ। ਇਸ ਕਰਕੇ ਹੁਣ ਅਸੀਂ ਦੁਬਾਰੇ ਇਹ ਸ਼ੁਰੂ ਕੀਤਾ ਹੈ ਵੀ ਅੱਜ ਅਸੀਂ ਡਿਸਟ੍ਰਿਕਟ ਲੈਵਲ ਤੇ ਜਿਹੜਾ ਹੈਗੇ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਵਾਂਗੇ। ਸਾਡੀਆਂ ਮੰਗਾਂ, ਇੱਕ ਤਾਂ ਦੋ ਪੁਆਇੰਟ ਦਾ ਫਾਰਮੂਲਾ ਜਿਹੜਾ ਸਾਰਿਆਂ ਤੇ ਲਾਗੂ ਹੋਣਾ ਚਾਹੀਦਾ, ਜਿਹੜਾ ਇਹਨਾਂ ਨੇ ਆਪਸ ਵਿੱਚ ਸਾਨੂੰ ਵੰਡਤਾ ਮੁਲਾਜ਼ਮਾਂ ਨੂੰ। ਇੱਕ ਸਾਡਾ ਏਰੀਅਰ ਹੈ, ਇੱਕ ਇੱਕ ਸੋਲਾਂ ਤੋਂ ਲੈ ਕੇ ਤੀਹ ਛੇ ਇੱਕੀ ਤੱਕ ਦਾ ਰਹਿੰਦਾ, ਉਹ ਵੀ ਦੇ ਦਿਓ। ਕਿਸ਼ਤਾਂ ਰਹਿੰਦੀਆਂ ਦੋ ਸੌ ਚੁਤਾਲੀ ਸਾਡੀਆਂ ਡੀਏ ਦੀਆਂ ਕਿਸ਼ਤਾਂ, ਬਸ ਆਹੀ ਸਾਡੀਆਂ, ਅਸੀਂ ਉਹੀ ਮੰਗਦੇ ਹਾਂ, ਹੋਰ ਕੋਈ ਐਕਸਟਰਾ ਕੋਈ ਮੰਗ ਨਹੀਂ ਰਹੇ।
ਸੱਤਾ ਚ ਆਉਣ ਤੋਂ ਪਹਿਲਾਂ ਬਹੁਤ ਸਾਰੇ ਵਾਅਦੇ ਕੀਤੇ ਗਏ ਸੀ ਇਹਨਾਂ ਵੱਲੋਂ ਕਿ ਕਿਸੇ ਨੂੰ ਵੀ ਧਰਨਾ ਪ੍ਰਦਰਸ਼ਨ ਜਾਂ ਮੀਟਿੰਗ ਨਹੀਂ ਕਰਨੀ ਪਊਗੀ, ਸਾਰੇ ਮਸਲੇ ਹੱਲ ਕੀਤੇ ਜਾਣਗੇ।
ਹਾਂ ਬਿਲਕੁਲ, ਉਹ ਅਸੀਂ ਇਹ ਸਾਡੇ ਰੈਲੀਆਂ ਮੁਜ਼ਾਹਰਾ ਜੋ ਆਉਂਦੇ ਰਹੇ ਜਦੋਂ ਅਸੀਂ ਕਾਂਗਰਸ ਦੇ ਅਗੇਂਸਟ ਘੋਲ ਲੜ ਰਹੇ ਸੀ ਇਹਨਾਂ ਮੰਗਾਂ ਨੂੰ ਲੈ ਕੇ ਹੀ, ਸਾਡੇ ਉਦੋਂ ਵੀ ਮੰਗਾਂ ਹੀ ਸੀ। ਇਹਨਾਂ ਇਹ ਤਖਤੀਆਂ ਫੜ ਫੜ ਕੇ ਸਾਡੇ ਹਰਪਾਲ ਸਿੰਘ ਚੀਮਾ ਜੀ ਮਾਨਯੋਗ ਜਿਹੜੇ ਵਿੱਤ ਮੰਤਰੀ ਹੈ, ਕਹਿੰਦੇ ਹੁੰਦੇ ਯਾਰ ਤੁਹਾਡੀ ਜੈਨੂਅਨ ਮੰਗ ਹੈ। ਆ ਜਿਹੜੇ ਆਪਣੇ ਅਹ, ਵਿਧਾਨ ਸਭਾ ਦੇ ਸਪੀਕਰ ਨੇ ਕੁਲਵੰਤ ਅਹ, ਕੇ- ਜਿਹੜੇ ਹੈਗੇ ਇਹ ਇਹ ਸੰਧਵਾਂ ਸਾਹਿਬ, ਇਹ ਵੀ ਸਾਨੂੰ ਕਹਿੰਦੇ ਹੁੰਦੇ ਯਾਰ ਤੁਹਾਡਾ ਵੱਧ ਬਣਦਾ ਹੈ, ਦੋ ਪੁਆਇੰਟ ਨੌਂ ਨਹੀਂ ਤਿੰਨ ਪੁਆਇੰਟ ਇਕਵੰਜਾ ਬਣਦਾ ਤੁਹਾਡਾ, ਇਹ ਦੇਵਾਂ ਤੁਹਾਨੂੰ ਅਸੀਂ। ਪਰ ਉਹ ਦੋ ਪੁਆਇੰਟ ਉਨਾਹਠ ਦਾ ਵੀ ਅੱਧਿਆਂ ਨੂੰ ਦਿੱਤਾ ਹੈ, ਜਿਹੜੇ ਕਿ ਸੋਲਾਂ ਤੋਂ ਬਾਹਰ ਰਿਟਾਇਰ ਹੋਇਆ, ਦੂਜਿਆਂ ਨੂੰ ਦਿੱਤਾ ਨਹੀਂ ਸੋਲਾਂ ਤੋਂ ਪਹਿਲਾਂ ਦਾ। ਇਸ ਕਰਕੇ ਸਾਡੇ ਜਿਹੜੇ ਜਿਨ੍ਹਾਂ ਚਾਲੀ ਚਾਲੀ ਸਾਲ ਆਪਦੇ ਮਹਿਕਮੇ 'ਚ ਲਾਏ ਨੇ, ਦੇਸ਼ ਦੀ ਤਰੱਕੀ 'ਚ ਹਿੱਸਾ ਪਾਇਆ, ਅਸੀਂ ਕੁਛ ਵੀ ਮੰਗਦੇ ਸੀ ਤਾਂ ਉਹਦਾ ਰਾਈਟ ਸਾਡਾ ਜਿਹੜਾ ਮੰਗ ਰਹੇ।
ਸਰ, ਇੱਕ ਵਾਰੀ ਮੰਗਾਂ ਜਿਹੜੀ ਹੈਗੀ ਤੁਹਾਨੂੰ ਇੱਕ ਵਾਰ ਦੁਹਰਾ ਦਿਓ ਸਰ, ਕੀ ਕੀ ਮੰਗ?
ਇੱਕ ਤਾਂ ਸਾਡਾ ਇਹ ਹੈ ਵੀ ਫਾਰਮੂਲਾ ਜਿਹੜਾ ਪੇ ਰਿਵੀਜ਼ਨ ਕਰਨ ਵੇਲੇ ਗੁਣਾ ਕੇ ਦਿੱਤਾ ਸੀ ਦੋ ਪੁਆਇੰਟ ਉਨਾਹਠ ਪੇ ਕਮਿਸ਼ਨ ਨੇ, ਉਹ ਸਾਰਿਆਂ ਨੂੰ ਦੇ ਦਿਓ। ਸਾਡਾ ਇਹ ਵੀ ਜਿਹੜੇ ਕਿ ਮੁਸਲਮਾਨ ਦੋ ਜਿਹੜੀਆਂ ਡੀਏ ਸਾਡਾ ਦਿੱਤਾ ਹੀ ਨਹੀਂ, ਦੋ ਸੌ ਚੁਤਾਲੀ ਮਹੀਨਾ ਡੀਏ ਰਹਿੰਦਾ ਸਾਡਾ, ਡੀਏ ਦੇ ਕਿਸ਼ਤਾਂ ਰਹਿੰਦੀਆਂ, ਉਹ ਹਲੇ ਤੱਕ ਨਹੀਂ ਦਿੱਤੀਆਂ। ਫਿਰ ਏਰੀਅਰ ਆ ਜਿਹੜਾ ਇੱਕ ਇੱਕ ਸੋਲਾਂ ਤੋਂ ਲੈ ਕੇ ਤੀਹ ਛੇ ਇੱਕੀ ਤੱਕ ਦਾ, ਉਹ ਸਾਡਾ ਰਹਿੰਦਾ ਹੈ।
ਇੱਕ ਸੱਤ ਤੋਂ ਅ- ਅੱਗੇ ਦਿੱਤਾ ਸੀ, ਉਹ ਬਾਕੀ ਦੇ ਸਾਰਾ ਪਿਆ ਹੈ। ਬਸ ਇਹੀ ਸਾਡੀਆਂ ਡਿਮਾਂਡ ਨੇ ਬਹੁਤੀਆਂ ਫਾਈਨੈਂਸ।
ਸਰ, ਡੀਸੀ ਸਾਹਿਬ ਨੂੰ ਕਦੋਂ ਮਿਲਣ ਜਾ ਰਹੇ ਹੋ?
ਹਾਂਜੀ,
ਡੀਸੀ ਸਾਹਿਬ ਨੂੰ ਕਦੋਂ ਮਿਲਣ ਜਾ ਰਹੇ ਹੋ?
ਅਸੀਂ ਬਸ ਇਸ ਤੋਂ ਬਾਅਦ ਹੁਣ ਦੋ ਤਿੰਨ ਸਾਡੇ ਬੁਲਾਰੇ ਰਹਿੰਦੇ ਆ, ਇਹ ਤੋਂ ਬਾਅਦ ਡੀਸੀ ਸਾਹਿਬ ਨੂੰ ਮੰਗ ਪੱਤਰ ਇੱਕ ਰੈਲੀ ਦੇ ਰੂਪ 'ਚ ਅਸੀਂ ਮੁਜ਼ਾਹਰੇ ਦੇ ਰੂਪ 'ਚ ਜਾਵਾਂਗੇ ਤੇ ਉੱਥੇ ਜਾ- ਜਾ ਕੇ ਅਸੀਂ ਫਿਰ ਮੰਗ ਪੱਤਰ ਡੀਸੀ ਨੂੰ ਦੇਵਾਂਗੇ।